ਇਲੈਕਟ੍ਰੋ ਹੋਮਿਓਪੈਥੀ, ਇਹਦੇ ਵਿੱਚ ਸਿਰਫ ਓਨਲੀ 114 ਜੜੀਆਂ ਬੂਟੀਆਂ ਦਾ ਰਸ ਕੱਢ ਕੇ ਦਵਾਈ ਬਣਾਈ ਜਾਂਦੀ ਹੈ। ਭਾਵੇਂ ਇਹ ਕਾਢ ਇਟਲੀ ਦੀ ਹੈ। ਅੱਜ ਸਾਡੇ ਡਾਕਟਰ ਸਾਹਿਬਾਨ ਇਟਲੀ ਤੋਂ ਜਾਂ ਫਰਾਂਸ ਤੋਂ ਜਾਂ ਅਮਰੀਕਾ ਤੋਂ ਕੁਝ ਜੜੀਆਂ ਬੂਟੀਆਂ ਮੰਗਾਉਂਦੇ ਹਨ, ਪਰੰਤੂ ਮੇਰੀ ਕੋਸ਼ਿਸ਼ ਹੈ ਕਿ 114 ਜੜੀਆਂ ਬੂਟੀਆਂ ਇੰਡੀਆ ਵਿੱਚੋਂ ਹੀ ਲੱਭ ਕੇ ਉਹਨਾਂ ਦੀ ਦਵਾਈ ਤਿਆਰ ਕਰ ਰਿਹਾ ਹਾਂ ਤੇ ਉਹਨਾਂ ਦੇ ਨਾਲ ਅਜਿਹੇ ਰਿਜ਼ਲਟ ਮਿਲ ਰਹੇ ਹਨ, ਜਿਸ ਤਰ੍ਹਾਂ ਅਸੀਂ ਹੱਥ ਤੇ ਸਰੋਂ ਜਮਾਉਣ ਵਾਲੀ ਗੱਲ ਹੈ ਕਿ ਤੁਰੰਤ ਜਿਸ ਤਰ੍ਹਾਂ ਇੰਜੈਕਸ਼ਨ ਲੱਗਦਾ ਹੈ, ਉਸੇ ਤਰ੍ਹਾਂ ਇਲੈਕਟ੍ਰੋਪੈਥੀ ਦੀਆਂ ਚਾਰ ਗੋਲੀਆਂ ਕੰਮ ਕਰ ਰਹੀਆਂ ਹਨ। ਇਲੈਕਟ੍ਰੋਪੈਥੀ ਦੇ ਵਿੱਚ ਜੜੀਆਂ ਬੂਟੀਆਂ ਦਾ ਸੱਤ ਕੱਟ ਕੇ ਉਹਨਾਂ ਨੂੰ ਬੂੰਦਾਂ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ। ਔਰ ਰੁੱਤ ਚੇਂਜ ਹੋਣ ਦੇ ਨਾਲ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਉਹਦੇ ਨਾਲ ਨਾਲ ਸਾਡੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ।
ਠੀਕ ਹੈ।
ਸਾਡੇ ਸਰੀਰ ਦੇ ਨਾਲ ਜਿਹੜੀ ਜੋ ਚਮੜੀ ਹੈ, ਕਈ ਵਾਰ ਖੁਸ਼ਕ ਹੋ ਜਾਂਦੀ ਹੈ, ਕਈ ਵਾਰ ਉਹ ਔਲੀ ਹੋ ਜਾਂਦੀ ਹੈ। ਅੱਜ ਗਰਮੀ ਦੇ ਵਿੱਚ ਲੋਕਾਂ ਦਾ ਜਿਹੜਾ ਚਿਹਰਾ ਹੈ, ਉਹ ਮੁਰਝਾ ਰਿਹਾ ਹੈ। ਸਾਡਾ ਮੌਸਮ ਵੀ ਚੇਂਜ ਹੋ ਰਿਹਾ ਹੈ, ਸਰੀਰ ਤੇ ਰੇਤਾ ਵੀ ਪੈ ਰਿਹਾ ਹੈ। ਇਸ ਤਰ੍ਹਾਂ ਦੇ ਨਾਲ ਸਾਡੇ ਸਰੀਰ ਨੂੰ ਚਮੜੀ ਦੇ ਰੋਗ ਲੱਗ ਰਹੇ ਹਨ। ਇੱਥੇ ਹੀ ਬਸ ਨਹੀਂ, ਮੈਂ ਕਹਿ ਸਕਦਾ ਹਾਂ ਕਿ ਐਲੋਪੈਥੀ ਦੇ ਵਿੱਚ ਚਮੜੀ ਦੇ ਰੋਗਾਂ ਦਾ ਕੋਈ ਪਰਮਾਨੈਂਟ ਇਲਾਜ ਨਹੀਂ। ਚਮੜੀ ਦੇ ਰੋਗਾਂ ਵਿੱਚ ਜਿੰਨੀ ਦੇਰ ਤੱਕ ਤੁਸੀਂ ਐਲੋਪੈਥੀ ਜਾਂ ਐਂਟੀਬਾਇਓਟਿਕ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹੋ, ਤਾਂ ਉਨੀ ਦੇਰ ਤੱਕ ਠੀਕ ਰਹਿੰਦੇ ਹੋ ਜਿੰਨੀ ਦੇਰ ਤੱਕ ਤੁਸੀਂ ਦਵਾਈ ਵਰਤ ਰਹੇ ਹੋ। ਜਦੋਂ ਦਵਾਈ ਬੰਦ ਕਰ ਦਿੰਦੇ ਹੋ, ਤਾਂ ਹਰ 10 ਦਿਨਾਂ ਬਾਅਦ ਉਹ ਰੋਗ ਮੁੜ ਕੇ ਤੁਹਾਡੇ ਸਰੀਰ ਤੇ ਆ ਜਾਂਦਾ ਹੈ। ਇਲੈਕਟ੍ਰੋਪੈਥੀ ਦੇ ਵਿੱਚ ਮੈਂ ਕਹਿ ਸਕਦਾ ਹਾਂ ਕਿ ਇਹ ਚੀਜ਼ਾਂ ਦੀ ਜੜ ਤੱਕ ਸਾਡੇ ਜਿਹੜੀਆਂ ਦਵਾਈਆਂ ਨਹੀਂ ਜਾਂਦੀਆਂ ਹਨ, ਰੋਗ ਸਮਾਪਤ ਹੋ ਜਾਂਦਾ ਹੈ, ਕਿਉਂਕਿ ਲੀਵਰ ਦੇ ਵਿੱਚ ਗਰਮੀ ਵੱਧ ਜਾਂਦੀ ਹੈ। ਅਸੀਂ ਇਲਾਜ ਕਰ ਰਹੇ ਹਾਂ ਚਮੜੀ ਦਾ, ਪਰੰਤੂ ਲੀਵਰ ਦਾ ਇਲਾਜ ਨਹੀਂ ਕਰਦੇ। ਇਸ ਕਰਕੇ ਅਸੀਂ ਇੱਥੇ ਮਾਰ ਖਾ ਜਾਂਦੇ ਹਾਂ। ਇਹਦੇ ਨਾਲ ਨਾਲ ਸਾਡੇ ਸਰੀਰ ਦਾ ਰਸ ਅਤੇ ਰਕਤ ਦੋਨਾਂ ਨੂੰ ਸ਼ੁੱਧ ਕਰਨਾ ਜ਼ਰੂਰੀ ਹੈ, ਤਾਂ ਹੀ ਇਹ ਰੋਗ ਠੀਕ ਹੋ ਸਕਦਾ ਹੈ। ਇਲੈਕਟ੍ਰੋ ਹੋਮਿਓਪੈਥੀ, ਇਹਦੇ ਵਿੱਚ ਸਿਰਫ ਓਨਲੀ 114 ਜੜੀਆਂ ਬੂਟੀਆਂ ਦਾ ਰਸ ਕੱਢ ਕੇ ਦਵਾਈ ਬਣਾਈ ਜਾਂਦੀ ਹੈ। ਅੱਜ ਅਸੀਂ ਹਿੰਦੁਸਤਾਨ ਵਿੱਚ ਰਹਿ ਰਹੇ ਹਾਂ, ਹਿੰਦੁਸਤਾਨ ਦੀਆਂ ਜੜੀਆਂ ਬੂਟੀਆਂ ਨੂੰ ਹੀ ਲੈ ਕੇ ਜੇ ਇਲੈਕਟ੍ਰੋਪੈਥੀ ਦਵਾਈ ਤਿਆਰ ਕੀਤੀ ਜਾਵੇ, ਤਾਂ ਮੈਂ ਕਹਿ ਸਕਦਾ ਹਾਂ ਕਿ ਕੋਈ ਰੋਗ ਅਜਿਹਾ ਨਹੀਂ ਜਿਹੜਾ ਇਸ ਨਾਲ ਠੀਕ ਨਾ ਹੋਵੇ। ਭਾਵੇਂ ਇਹ ਕਾਢ ਇਟਲੀ ਦੀ ਹੈ। ਅੱਜ ਸਾਡੇ ਡਾਕਟਰ ਸਾਹਿਬਾਨ ਇਟਲੀ ਤੋਂ ਜਾਂ ਫਰਾਂਸ ਤੋਂ ਜਾਂ ਅਮਰੀਕਾ ਤੋਂ ਕੁਝ ਜੜੀਆਂ ਬੂਟੀਆਂ ਮੰਗਾਉਂਦੇ ਹਨ, ਪਰੰਤੂ ਮੇਰੀ ਕੋਸ਼ਿਸ਼ ਹੈ ਕਿ 114 ਜੜੀਆਂ ਬੂਟੀਆਂ ਇੰਡੀਆ ਵਿੱਚੋਂ ਹੀ ਲੱਭ ਕੇ ਉਹਨਾਂ ਦੀ ਦਵਾਈ ਤਿਆਰ ਕਰ ਰਿਹਾ ਹਾਂ ਤੇ ਉਹਨਾਂ ਦੇ ਨਾਲ ਅਜਿਹੇ ਰਿਜ਼ਲਟ ਮਿਲ ਰਹੇ ਹਨ ਕਿ ਜਿਸ ਤਰ੍ਹਾਂ ਅਸੀਂ ਹੱਥ ਤੇ ਸਰੋਂ ਜਮਾਉਣ ਵਾਲੀ ਗੱਲ ਹੈ ਕਿ ਤੁਰੰਤ ਜਿਸ ਤਰ੍ਹਾਂ ਇੰਜੈਕਸ਼ਨ ਲੱਗਦਾ ਹੈ, ਉਸੇ ਤਰ੍ਹਾਂ ਇਲੈਕਟ੍ਰੋਪੈਥੀ ਦੀਆਂ ਚਾਰ ਗੋਲੀਆਂ ਕੰਮ ਕਰ ਰਹੀਆਂ ਹਨ। ਇਲੈਕਟ੍ਰੋਪੈਥੀ ਦੇ ਵਿੱਚ ਜੜੀਆਂ ਬੂਟੀਆਂ ਦਾ ਸੱਦ ਕੱਟ ਕੇ ਉਹਨਾਂ ਨੂੰ ਬੂੰਦਾਂ ਵਿੱਚ ਤਬਦੀਲ ਕੀਤਾ ਜਾ ਸਕਦਾ ਹੈ, ਪਰੰਤੂ ਜੇ ਅਸੀਂ ਉਹਨਾਂ ਤੋਂ ਗੋਲੀਆਂ ਬਣਾਉਣੀਆਂ ਹਨ ਤਾਂ ਉਹਦੇ ਵਿੱਚ ਕੁਝ ਅਲਕੋਹਲ ਮਿਲਾ ਕੇ ਉਹਦੇ ਨਾਲ ਗੋਲੀਆਂ ਵੀ ਤਿਆਰ ਕੀਤੀਆਂ ਜਾ ਸਕਦੀਆਂ ਹਨ।
ਠੀਕ ਹੈ।
ਕੈਪਸੂਲ ਵੀ ਬਣਾਏ ਜਾ ਸਕਦੇ ਹਨ, ਸੀਰਪ ਵੀ ਬਣਾਏ ਜਾ ਸਕਦੇ ਹਨ। ਮੈਂ ਆਪਣੇ ਵੱਲੋਂ ਅੱਜ ਐਲੋਪੈਥੀ ਦੇ ਮੁਕਾਬਲਾ ਕਰਨ ਲਈ ਇਹ ਸਾਰੀਆਂ ਚੀਜ਼ਾਂ ਇਲੈਕਟ੍ਰੋਪੈਥੀ ਵਿੱਚ ਉਪਲਬਧ ਕਰਾ ਦਿੱਤੀਆਂ ਹਨ, ਤਾਂ ਜੋ ਸਾਡੇ ਡਾਕਟਰ ਸਾਹਿਬਾਨ ਜੋ ਪਿੰਡਾਂ ਵਿੱਚ ਬੈਠੇ ਹਨ, ਉਹ ਇਸ ਵੱਲ ਮੁੜ ਕੇ ਆ ਸਕਣ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਐਲੋਪੈਥੀ ਤੇ ਬਹੁਤ ਸਾਰਾ ਸਕੰਜਾ ਕੱਸਿਆ ਜਾਵੇਗਾ, ਜਿਹਦੇ ਨਾਲ ਸਾਡੇ ਡਾਕਟਰ ਵਿਹਲੇ ਹੋ ਜਾਣਗੇ। ਪਰੰਤੂ ਮੈਂ ਉਹਨਾਂ ਨੂੰ ਇੱਕ ਕੋਸ਼ਿਸ਼ ਕਰਕੇ ਆਇਆ ਕਿ ਨਵੀਂ ਦੇਣ ਦੇ ਦੇਵਾਂ, ਤਾਂ ਜੋ ਉਹ ਆਪਣੀ ਕੁਰਸੀ ਤੇ ਬੈਠ ਕੇ ਆਪਣੇ ਆਪ ਨੂੰ ਡਾਕਟਰ ਕਹਾ ਸਕਣ। ਰੁੱਤ ਚੇਂਜ ਹੋਣ ਦੇ ਨਾਲ ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਉਹਦੇ ਨਾਲ ਨਾਲ ਸਾਡੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ।
ਠੀਕ ਹੈ।
ਸਾਡੇ ਸਰੀਰ ਦੇ ਨਾਲ ਜਿਹੜੀ ਜੋ ਚਮੜੀ ਹੈ, ਕਈ ਵਾਰ ਖੁਸ਼ਕ ਹੋ ਜਾਂਦੀ ਹੈ, ਕਈ ਵਾਰ ਉਹ ਔਲੀ ਹੋ ਜਾਂਦੀ ਹੈ। ਅੱਜ ਗਰਮੀ ਦੇ ਵਿੱਚ ਲੋਕਾਂ ਦਾ ਜਿਹੜਾ ਚਿਹਰਾ ਹੈ ਉਹ ਮੁਰਝਾ ਰਿਹਾ ਹੈ, ਕਿਉਂਕਿ ਸਾਡਾ ਮੌਸਮ ਵੀ ਚੇਂਜ ਹੋ ਰਿਹਾ ਹੈ, ਸਰੀਰ ਤੇ ਰੇਤਾ ਵੀ ਪੈ ਰਿਹਾ ਹੈ।
ਠੀਕ ਹੈ।
ਇਸ ਤਰ੍ਹਾਂ ਦੇ ਨਾਲ ਸਾਡੇ ਸਰੀਰ ਨੂੰ ਚਮੜੀ ਦੇ ਰੋਗ ਲੱਗ ਰਹੇ ਹਨ। ਇੱਥੇ ਹੀ ਬਸ ਨਹੀਂ, ਮੈਂ ਕਹਿ ਸਕਦਾ ਹਾਂ ਕਿ ਐਲੋਪੈਥੀ ਦੇ ਵਿੱਚ ਚਮੜੀ ਦੇ ਰੋਗਾਂ ਦਾ ਕੋਈ ਪਰਮਾਨੈਂਟ ਇਲਾਜ ਨਹੀਂ, ਪਰੰਤੂ ਉਹ ਸਰਜਰੀ ਦੇ ਵਿੱਚ ਮੈਂ ਕਹਿ ਸਕਦਾ ਵੀ ਉਹਨਾਂ ਦੇ ਇਲਾਜ ਹੈਗੇ, ਪਰ ਚਮੜੀ ਦੇ ਰੋਗਾਂ ਵਿੱਚ ਜਿੰਨੀ ਦੇਰ ਤੱਕ ਤੁਸੀਂ ਐਲੋਪੈਥੀ ਜਾਂ ਐਂਟੀਬਾਇਓਟਿਕ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਖਾ ਰਹੇ ਹੋ, ਤਾਂ ਉਨੀ ਦੇਰ ਤੱਕ ਠੀਕ ਰਹਿੰਦੇ ਹੋ ਜਿੰਨੀ ਦੇਰ ਤੱਕ ਤੁਸੀਂ ਦਵਾਈ ਵਰਤ ਰਹੇ ਹੋ। ਜਦੋਂ ਦਵਾਈ ਬੰਦ ਕਰ ਦਿੰਦੇ ਹੋ ਤਾਂ ਹਰ 10 ਦਿਨਾਂ ਬਾਅਦ ਉਹ ਰੋਗ ਮੁੜ ਕੇ ਤੁਹਾਡੇ ਸਰੀਰ ਤੇ ਆ ਜਾਂਦਾ ਹੈ। ਪਰੰਤੂ ਇਲੈਕਟ੍ਰੋਪੈਥੀ ਦੇ ਵਿੱਚ ਮੈਂ ਕਹਿ ਸਕਦਾ ਹਾਂ ਕਿ ਇਹ ਚੀਜ਼ਾਂ ਦੀ ਜੜ ਤੱਕ ਸਾਡੇ ਜਿਹੜੀਆਂ ਦਵਾਈਆਂ ਨਹੀਂ ਜਾਂਦੀਆਂ ਹਨ, ਰੋਗ ਸਮਾਪਤ ਹੋ ਜਾਂਦਾ ਹੈ, ਕਿਉਂਕਿ ਲੀਵਰ ਦੇ ਵਿੱਚ ਗਰਮੀ ਵੱਧ ਜਾਂਦੀ ਹੈ। ਅਸੀਂ ਇਲਾਜ ਕਰ ਰਹੇ ਹਾਂ ਚਮੜੀ ਦਾ, ਪਰੰਤੂ ਲੀਵਰ ਦਾ ਇਲਾਜ ਨਹੀਂ ਕਰਦੇ। ਇਸ ਕਰਕੇ ਅਸੀਂ ਇੱਥੇ ਮਾਰ ਖਾ ਜਾਂਦੇ ਹਾਂ। ਇਹਦੇ ਨਾਲ ਨਾਲ ਸਾਡੇ ਸਰੀਰ ਦਾ ਰਸ ਅਤੇ ਰਕਤ ਦੋਨਾਂ ਨੂੰ ਸ਼ੁੱਧ ਕਰਨਾ ਜ਼ਰੂਰੀ ਹੈ, ਤਾਂ ਹੀ ਇਹ ਰੋਗ ਠੀਕ ਹੋ ਸਕਦਾ ਹੈ। ਮੈਂ ਨਹੀਂ ਕਹਿੰਦਾ, ਲੋਕ ਆ ਕੇ ਦੱਸਦੇ ਨੇ ਵੀ ਮੈਨੂੰ 1 ਸਾਲ ਹੋ ਗਿਆ ਮੈਡੀਸਨ ਖਾਂਦੇ ਨੂੰ, ਪਰੰਤੂ ਮੇਰੀ ਚਮੜੀ ਦਾ ਰੋਗ ਠੀਕ ਨਹੀਂ ਹੋਇਆ।
ਠੀਕ ਹੈ।
ਉੱਥੇ ਮੈਂ ਆਪਣੇ ਵੱਲੋਂ ਇਲੈਕਟ੍ਰੋਪੈਥੀ ਵਿੱਚ ਮੈਡੀਸਨ ਦਿੰਦਾ ਹਾਂ। ਮੈਂ ਹਰ ਵਿਅਕਤੀ ਨੂੰ 10 ਦਿਨਾਂ ਵਿੱਚ ਰਿਜ਼ਲਟ ਦੇ ਦਿੰਦਾ ਹਾਂ। ਤਕਰੀਬਨ 2 ਤੋਂ 3 ਮਹੀਨੇ ਦਵਾਈ ਖਾਣ ਦੇ ਨਾਲ ਉਹ ਚਮੜੀ ਦਾ ਰੋਗ ਬਿਲਕੁਲ ਠੀਕ ਹੋ ਜਾਂਦਾ ਹੈ, ਕਿਉਂਕਿ ਸਾਡੀਆਂ ਜੜੀਆਂ ਬੂਟੀਆਂ ਉਹਦੀ ਉਸ ਥਾਂ ਤੱਕ ਪਹੁੰਚ ਕਰਦੀਆਂ ਹਨ, ਉਸ ਸੈੱਲ ਤੱਕ ਪਹੁੰਚ ਕਰਦੀਆਂ ਹਨ ਜਿੱਥੇ ਉਹਦਾ ਰੋਗ ਹੁੰਦਾ ਹੈ। ਅੱਜ ਕੱਲ੍ਹ ਵਾਤਾਵਰਨ ਦੇ ਨਾਲ ਨਾਲ ਸਾਡਾ ਖਾਣ ਪੀਣ ਵੀ ਵਿਗੜ ਚੁੱਕਾ ਹੈ।
ਠੀਕ ਹੈ।
ਜੋ ਖਾਣ ਪੀਣ ਵਿਗੜ ਚੁੱਕਾ ਹੈ, ਇਸ ਦੇ ਨਾਲ ਵੀ ਸਾਨੂੰ ਰੋਗ ਲੱਗਦੇ ਹਨ, ਕਿਉਂਕਿ ਅਸੀਂ ਸਮੇਂ ਸਿਰ ਸੌਂਦੇ ਨਹੀਂ, ਸਮੇਂ ਸਿਰ ਖਾਂਦੇ ਨਹੀਂ, ਸਮੇਂ ਸਿਰ ਪੀਂਦੇ ਨਹੀਂ। ਇਹਦੇ ਨਾਲ ਅਸੀਂ ਰੇਹੜੀਆਂ ਤੇ ਖੜੇ ਰਹਿਣਾ, ਸ਼ਾਮ ਨੂੰ ਉਦੋਂ ਰੋਟੀ ਦਾ ਟਾਈਮ ਹੁੰਦਾ ਹੈ। ਸਾਡੇ ਲੀਵਰ ਦਾ ਕੰਮ ਹੈ ਵੀ ਰਾਤ ਨੂੰ 11 ਵਜੇ ਕੰਮ ਕਰਦਾ ਹੈ, ਅਸੀਂ ਰਾਤ ਨੂੰ 11 ਵਜੇ ਖਾਣਾ ਖਾਂਦੇ ਹਾਂ। ਇਸ ਕਰਕੇ ਸਾਨੂੰ ਇਹ ਬਿਮਾਰੀਆਂ ਜਕੜ ਰਹੀਆਂ ਹਨ। ਇਲੈਕਟ੍ਰੋਪੈਥੀ ਦੇ ਵਿੱਚ ਜਿਸ ਤਰ੍ਹਾਂ ਚਿਹਰੇ ਦੇ ਉੱਤੇ ਕੋਈ ਪ੍ਰੋਬਲਮ ਆ ਗਈ, ਚਿਹਰੇ ਦੇ ਉੱਤੇ ਛਾਈਆਂ ਪੈਣ ਲੱਗੀਆਂ ਜਾਂ ਫੁੰਸੀਆਂ ਹੋ ਗਈਆਂ, ਪਿੰਪਲਜ਼ ਹੋ ਗਏ ਜਾਂ ਕਾਲਸ ਆ ਗਈ, ਤਾਂ ਸਾਡੇ ਕੋਲ ਇੱਕ ਸਪਰੇਅ ਹੈ।
ਹਾਂਜੀ। ਅੱਛਾ ਜੀ।
ਜੋ ਸਪਰੇਅ ਵਿਅਕਤੀ ਛਿੜਕਦਾ ਹੈ ਤਾਂ ਤੀਜੇ ਦਿਨ ਉਹਨੂੰ ਰਿਜ਼ਲਟ ਮਿਲ ਜਾਂਦੇ ਹਨ। ਭਾਵੇਂ ਉਹਨੇ ਲੱਖ 2 ਲੱਖ ਦੀ ਦਵਾਈ ਖਾ ਲਈ ਹੋਵੇ, ਪਰੰਤੂ ਸਾਡੀ 100 ਰੁਪਏ ਦੀ ਮੈਡੀਸਨ ਉਹਨੂੰ 3 ਦਿਨਾਂ ਵਿੱਚ ਰਿਜ਼ਲਟ ਦੇ ਦਿੰਦੀ ਹੈ। ਇਸ ਕਰਕੇ ਲੋਕ ਸਾਡੇ ਵੱਲ ਆ ਰਹੇ ਹਨ।
ਕਿਆ ਬਾਤ।
ਇੱਕ ਫੇਸ ਲੋਸ਼ਨ ਹੈ ਸਾਡਾ, ਤੁਸੀਂ ਉਸ ਦਾ ਕਾਟਨ ਦੇ ਫੰਬੇ ਤੇ ਲਾਓ, ਉਹਨੂੰ ਚਿਹਰੇ ਦੇ ਉੱਤੇ ਮਲੋ, ਤਾਂ ਤੁਹਾਡੇ ਚਿਹਰੇ ਉੱਤੇ ਜਿਹੜੀ ਵੀ ਕਾਲਸ ਹੈ ਉਹ ਫੰਬਾ ਲਾਹ ਦੇਵੇਗਾ।
ਅੱਛਾ ਜੀ।
ਉਸ ਤੋਂ ਬਾਅਦ 10 ਮਿੰਟਾਂ ਬਾਅਦ ਇਹ ਸਪਰੇਅ ਛਿੜਕੋ, ਤਾਂ ਤੁਹਾਡੀ ਚਮੜੀ ਜੋ ਢਿੱਲੀ ਪੈ ਚੁੱਕੀ ਹੈ ਉਹ ਸਖਤ ਹੋ ਜਾਵੇਗੀ, ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਤੁਹਾਡੀਆਂ ਝੁਰੜੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਠੀਕ ਹੈ।
ਇਸ ਤੋਂ ਬਾਅਦ ਜੇ ਤੁਸੀਂ ਆਪਣੇ ਸਰੀਰ ਨੂੰ ਜ਼ਿਆਦਾ ਉਹ ਕਰਨਾ ਹੈ ਤਾਂ ਸਾਡੇ ਪਾਸ ਇੱਕ ਕਰੀਮ ਹੈ ਫੇਸ ਗਾਰਡ। 15 ਮਿੰਟਾਂ ਬਾਅਦ ਫੇਸ ਗਾਰਡ ਕਰੀਮ ਲਾਓ ਤਾਂ ਤੁਸੀਂ ਦੇਖੋ ਵੀ 10 ਦਿਨਾਂ ਵਿੱਚ ਤੁਹਾਨੂੰ ਕੀ ਰਿਜ਼ਲਟ ਮਿਲਦੇ ਹਨ। ਮੈਂ ਨਹੀਂ ਕਹਿੰਦਾ, ਤੁਸੀਂ ਦੱਸੋਗੇ। ਮੈਂ ਤੁਹਾਥੋਂ ਪੁੱਛਣਾ ਚਾਹੁੰਦਾ ਹਾਂ ਵੀ ਮੇਰੀ ਮੈਡੀਸਨ ਦੇ ਕੀ ਰਿਜ਼ਲਟ ਹਨ। ਇਹਨਾਂ ਦਵਾਈਆਂ ਦੇ ਨਾਲ ਨਾਲ ਜਿਹੜੇ ਸਾਡੇ ਅੰਦਰੂਨੀ ਬਿਮਾਰੀ ਹੈ, ਲੀਵਰ ਦੇ ਵਿੱਚ ਗਰਮੀ ਹੈ, ਮਿਹਦੇ ਦੇ ਵਿੱਚ ਕੋਈ ਤੱਤ ਪੈਦਾ ਹੋਏ ਹੋਏ ਹਨ ਦੂਸ਼ਿਤ, ਉਹਨਾਂ ਦਾ ਨਿਵਾਰਨ ਦੇ ਲਈ ਅਸੀਂ 2 ਡ੍ਰੌਪ ਬਣਾਏ ਹੋਏ ਹਨ, ਰਿਵਾਈਵਲ 17 ਅਤੇ ਸੋਰਾਇਸਿਸ ਕਿਉਰ।
ਠੀਕ ਹੈ। ਅੱਛਾ ਜੀ। ਠੀਕ।
ਜੇ ਤੁਸੀਂ ਡ੍ਰੌਪ ਨਾਲ ਲੈਂਦੇ ਰਹੋਗੇ, ਸਾਡੀ ਮੈਡੀਸਨ ਨੂੰ 3 ਮਹੀਨੇ ਵਰਤੋ, 3 ਮਹੀਨਿਆਂ ਵਿੱਚ ਤੁਹਾਡੇ ਹਰ ਰੋਗ ਨੂੰ ਨਿਵਰਤੀ ਮਿਲ ਜਾਵੇਗੀ, ਰੋਗ ਬਿਲਕੁਲ ਠੀਕ ਹੋ ਜਾਏਗਾ। ਉਸ ਤੋਂ ਬਾਅਦ ਦਵਾਈ ਖਾਣ ਦੀ ਕੋਈ ਲੋੜ ਨਹੀਂ।
ਕੋਈ ਲੋੜ ਨਹੀਂ।
ਕਈ ਵਾਰ ਅਸੀਂ ਅਖਬਾਰਾਂ ਵਿੱਚ ਐਡ ਦੇਖਦੇ ਹਾਂ ਵੀ ਆਹ ਫਲਾਣੀ ਕਰੀਮ ਲਾਓ, ਤੁਹਾਡਾ ਚਿਹਰਾ ਬਿਲਕੁਲ ਠੀਕ ਹੋ ਜਾਏਗਾ, ਪਰੰਤੂ ਜਦੋਂ ਲੋਕ ਲਾਉਂਦੇ ਹਨ, ਲਗਾਤਾਰ ਵਰਤਦੇ ਹਨ, ਤਾਂ ਉਹਨਾਂ ਦਾ ਚਿਹਰਾ ਲਾਲ ਹੋ ਜਾਂਦਾ ਹੈ ਜਾਂ ਕਾਲਾ ਪੈ ਜਾਂਦਾ ਹੈ। ਉਹ ਦਵਾਈ ਦੇ ਸਾਈਡ ਇਫੈਕਟ ਹੋ ਰਹੇ ਹਨ, ਕਿਉਂਕਿ ਉਹਨਾਂ ਵਿੱਚ ਬਹੁਤ ਜ਼ਿਆਦਾ ਕੈਮੀਕਲ ਭਰੇ ਹੋਏ ਹਨ ਜਿਹੜੇ ਸਾਡੇ ਸਰੀਰ ਨੂੰ, ਚਮੜੀ ਨੂੰ ਖਤਮ ਕਰ ਰਹੇ ਹਨ।
ਅੱਛਾ।
ਸਾਡੀ ਮੈਡੀਸਨ ਦੇ ਵਿੱਚ ਕੋਈ ਕੈਮੀਕਲ ਨਹੀਂ। ਜੇ ਕੋਈ ਵਿਅਕਤੀ ਸਾਬਤ ਕਰਦੇ ਵੀ ਇਹਨਾਂ ਵਿੱਚ ਕੋਈ ਕੈਮੀਕਲ ਹੈ ਜਾਂ ਕੋਈ ਐਲੋਪੈਥੀ ਮੈਡੀਸਨ ਹੈ, ਤਾਂ ਮੈਂ ਸਾਰੀ ਜ਼ਿੰਦਗੀ ਉਹਦਾ ਪਾਣੀ ਭਰਨ ਨੂੰ ਤਿਆਰ ਹਾਂ। ਦੇਖੋ, ਨੁਕਸਾਨ ਤਾਂ ਹੁਣ ਲੋਕ ਆਪ ਹੀ ਦੱਸਦੇ ਨੇ ਵੀ ਉਹਨਾਂ ਦੇ ਕੀ ਨੁਕਸਾਨ ਨੇ, ਮੇਰੇ ਮੂੰਹ ਚੋਂ ਕਾਹਨੂੰ ਕਹਾਉਣੇ ਹੋ?
ਠੀਕ ਹੈ।
ਕਿਉਂਕਿ ਕਈ ਵਾਰ ਨਿੰਬੂ ਦਾ ਪਾਣੀ ਵੀ ਲੋਕ ਯੂਜ਼ ਕਰਦੇ ਨੇ, ਨਿੰਬੂ ਵੀ ਚਿਹਰੇ ਤੇ ਲਾਉਂਦੇ ਨੇ, ਜੋ ਇੱਕ ਨੁਕਸਾਨ ਦਾ ਇੱਕ ਹੈ। ਜੇ ਤੁਸੀਂ ਉਹਨੂੰ ਲਗਾਤਾਰ ਲਾਉਂਦੇ ਰਹੋਗੇ ਤਾਂ ਨਿੰਬੂ ਦਾ ਪਾਣੀ ਵੀ ਤੁਹਾਨੂੰ ਨੁਕਸਾਨ ਦੇਵੇਗਾ, ਕਿਉਂਕਿ ਉਹਦੇ ਵਿੱਚ ਐਸਿਡ ਹੁੰਦਾ ਹੈ।
ਅੱਛਾ ਜੀ। ਨਿੰਬੂ ਨੂੰ।
ਦੇਖੋ, ਇਲੈਕਟ੍ਰੋਪੈਥੀ ਮੈਡੀਸਨ ਨੂੰ ਬਣਾਉਣਾ ਆਮ ਲੋਕਾਂ ਦੇ ਵੱਸ ਦਾ ਰੋਗ ਨਹੀਂ।
ਠੀਕ ਹੈ।
ਮੈਂ ਉਹਨਾਂ ਨੂੰ ਦੱਸ ਰਿਹਾ ਕਿ ਇੱਕ ਆਯੁਰਵੇਦ ਦਾ ਨੁਸਖਾ, ਜੋ ਜਮੀ ਛੋਟਾ ਜਿਹਾ ਨੁਸਖਾ ਹੈ, ਜਿਵੇਂ ਕਿ ਤਾਰੇ ਮੀਰੇ ਦਾ ਤੇਲ ਲਓ, ਉਹਦੇ ਵਿੱਚ ਗੰਧਕ ਰਸਾਇਣ ਮਿਕਸ ਕਰੋ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਆਮ ਤੌਰ ਤੇ ਮੈਂ ਇਹ ਦੱਸ ਕੇ ਛੱਡ ਦੂੰਗਾ ਵੀ ਤਾਰੇ ਮੀਰੇ ਦਾ ਤੇਲ ਲਓ ਤੇ ਗੰਧਕ ਰਸਾਇਣ ਮਿਕਸ ਕਰੋ, ਪਰੰਤੂ ਇਹ ਨਹੀਂ ਦੱਸਦਾ ਕੋਈ ਵੀ ਵਿਅਕਤੀ ਵੀ ਕਿੰਨੀ ਮਿਕਸ ਕਰੀਏ, ਕੀ ਹੋਵੇ।
ਠੀਕ। ਹਾਂਜੀ ਹਾਂ।
ਮੈਂ ਦੱਸ ਰਿਹਾ ਕਿ 100 ਗ੍ਰਾਮ ਸਰੋਂ ਦਾ ਤੇਲ, ਤਾਰੇ ਮੀਰੇ ਦਾ ਤੇਲ, ਨਾਲ 1 ਤੋਲਾ ਗੰਧਕ ਰਸਾਇਣ ਨੂੰ ਮਿਕਸ ਕਰਕੇ ਤੁਸੀਂ ਜਿੱਥੇ ਵੀ ਤੁਹਾਡੇ ਖਾਰਸ਼ ਹੋ ਰਹੀ ਹੈ, ਕੋਈ ਵੀ ਚਮੜੀ ਦਾ ਰੋਗ ਹੈ, ਭਾਵੇਂ ਉਹ ਦੱਦ ਹੈ, ਭਾਵੇਂ ਉਹ ਚੰਬਲ ਹੈ, ਲਗਾਤਾਰ ਤੁਸੀਂ ਲਾਉਂਦੇ ਰਹੋ ਤਾਂ ਤੀਜੇ ਦਿਨ ਤੁਹਾਨੂੰ ਰਿਜ਼ਲਟ ਮਿਲਣੇ, ਤੁਹਾਡੀ ਖਾਰਸ਼ ਖਤਮ ਹੋਣੀ ਸ਼ੁਰੂ ਹੋ ਜਾਵੇਗੀ।
ਠੀਕ ਹੈ।
ਇਹ ਆਪਣੇ ਘਰੇ ਬਣਾਓ ਅਤੇ ਇਹਨੂੰ ਵਰਤ ਕੇ ਦੇਖੋ। ਮੈਨੂੰ ਨਾਲ ਨਾਲ ਇਹ ਦੱਸੋ ਵੀ ਕੀ ਤੁਸੀਂ ਠੀਕ ਹੋਏ। ਮੈਂ ਗਲਤ ਬੋਲਦਾ ਤਾਂ ਕੋਠੇ ਤੇ ਚੜ੍ਹ ਕੇ ਕੂਕੋ ਵੀ ਡਾਕਟਰ ਸਾਹਿਬ ਗਲਤ ਨੇ। ਜੇ ਮੈਂ ਠੀਕ ਹਾਂ ਤਾਂ ਤੁਸੀਂ ਕਹੋ ਵੀ ਇਹ ਠੀਕ ਨੇ। ਮਤਲਬ ਮੈਂ ਤੁਹਾਨੂੰ ਇਹੀ ਦੱਸਿਆ ਨਾ ਵੀ ਸਾਰੇ ਸਰੀਰ ਦੇ ਉੱਤੇ ਕਿਤੇ ਵੀ ਖਾਰਸ਼ ਹੈ ਤਾਂ ਉੱਥੇ ਤਾਰੇ ਮੀਰ ਦਾ ਤੇਲ ਤੇ ਗੰਧਕ ਰਸਾਇਣ ਨੇ ਕੰਮ ਕਰਨਾ ਹੀ ਕਰਨਾ ਹੈ।
ਠੀਕ ਹੈ। ਕਰਨੀ ਕਰਨਾ।
ਭਾਵੇਂ ਉਹਦੇ ਨਿਸ਼ਾਨ ਨੇ, ਭਾਵੇਂ ਉਹਦੇ ਫੁੰਸੀਆਂ ਨੇ, ਭਾਵੇਂ ਉਹਦੇ ਖਾਰਸ਼ ਹੋ ਰਹੀ ਹੈ, ਭਾਵੇਂ ਐਗਜ਼ੀਮਾ ਹੋ ਰਿਹਾ ਹੈ, ਭਾਵੇਂ ਉਹ ਸੋਰਾਇਸਿਸ ਹੈ, ਤੁਸੀਂ ਰਿਜ਼ਲਟ ਦੇਖੋ ਵੀ ਇਹਦਾ 3 ਦਿਨਾਂ ਵਿੱਚ ਕੀ ਮਿਲਦਾ ਹੈ। ਫਿਰ ਉਹਨਾਂ ਵਾਸਤੇ ਉਹ ਮੇਰੇ ਨਾਲ ਸੰਪਰਕ ਕਰਨ।
ਠੀਕ ਹੈ।
ਅਸੀਂ ਮਤਲਬ ਮੇਰੇ ਮੋਬਾਈਲ ਤੇ ਦੱਸਣ, ਰੋਗ ਦੱਸ ਕੇ ਆਪਦੀ ਦਵਾਈ ਮੰਗਾਉਣ, ਅਸੀਂ ਬਾਈ ਡਾਕ ਜਾਂ ਬਾਈ ਕੋਰੀਅਰ ਉਹਨਾਂ ਨੂੰ ਭੇਜਦੇ। ਮੈਂ ਅਕਾਲ ਅਕੈਡਮੀ ਰੋਡ, ਗੁਰਦੁਆਰਾ ਨਾਨਕਸਰ ਚੀਮਾ ਦੇ ਨਾਲ ਬੈਠਾ ਹਾਂ। ਮੇਰੇ ਸਾਹਮਣੇ ਮਾਲਵਾ ਗ੍ਰਾਮੀਣ ਬੈਂਕ ਵੀ ਚੱਲ ਰਿਹਾ ਹੈ।
ਠੀਕ ਹੈ।
ਇਸ ਥਾਂ ਤੇ ਤੁਸੀਂ ਆਓ ਤੇ ਨਾ ਮੇਰੇ ਨਾਲ ਸੰਪਰਕ ਕਰੋ। ਸੰਪਰਕ ਮੇਰਾ ਨੰਬਰ ਹੈਗਾ 9815984107।
ਠੀਕ ਹੈ।
ਦੁਬਾਰਾ ਬੋਲਦਾ ਹਾਂ, 9815984107। ਸਵੇਰੇ 9 ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ।